ਹਾਂਜੀ ਦੋਸਤੋ, ਡੱਬਵਾਲੀ ਮੰਡੀ ਤੋਂ ਇੱਕ ਬਹੁਤ ਹੀ ਸੋਹਣੀ ਐਚ ਐਫ ਦੇ ਕ੍ਰਾਸ 'ਚ ਗਾਂ ਖੜੀ ਹੈ ਹਨਾ, ਤੇ ਬਾਕੀ ਡਿਟੇਲ ਆਪਾਂ ਵੀਰੇ ਤੋਂ ਲੈ ਕੇ ਦਿੰਨੇ ਆਗੇ। ਪਹਿਲਾਂ ਗਾਂ ਦਾ ਨਾ ਜਿਹੜਾ ਅਡਰ ਦਾ ਸਾਈਜ਼ ਆ ਉਹ ਦੇਖ ਲਓ, ਹੈ ਕੰਪੈਕਟ ਹੈਗਾ, ਉੱਚਾ ਅਡਰ ਹੈਗਾ, ਇਹ ਨਹੀਂਗਾ ਵੀ ਢਿੱਲਾ ਹੈਗਾ, ਤੇ ਪਰ ਚੌੜਾ ਤੇ ਜਿਹੜਾ ਫੈਲਿਆ ਹੋਇਆ ਹੈਗਾ, ਫੈਲਾਅ ਬਹੁਤ ਹੈਗਾ ਅਡਰ ਦਾ। ਰੰਗ ਰੂਪ ਬਹੁਤ ਹੀ ਸ਼ਾਨਦਾਰ, ਥੋੜੇ ਜਿਹੇ ਮਧਰੇ ਮਾੜੇ ਜਿਹੇ ਵੀ ਕਹਿ ਸਕਦੇ ਹਾਂ ਵੀ ਦਰਮਿਆਨੇ ਕੱਦ ਕਾਠ ਦੀ ਹੈ, ਪਰ ਜਿਹੜਾ ਰੰਗ ਰੂਪ ਹੈ ਉਹ ਉਸ 'ਚ ਕੋਈ ਵੀ ਘਾਟ ਨਹੀਂ ਗੀ। ਤੇ ਗੱਲਬਾਤ ਆਪਾਂ ਬਾਈ ਨਾਲ ਪੂਰੀ ਕਰਦੇ ਆਂਗੇ। ਪਹਿਲਾਂ ਇੱਕ ਵਾਰੀ ਨਜ਼ਰ ਮਾਰ ਲਓ ਹਨਾ, ਤਾਜੀ ਸੂਈ ਲੱਗਦੀ ਹੈ। ਸਾਹਮਣੇ ਬੱਚਾ, ਮਤਲਬ ਬੱਚਾ ਜਾਂ ਬੱਚੀ ਜਿਹੜੇ ਵੀ ਆਪਾਂ ਉਹਦੀ ਵੀ ਜਾਣਕਾਰੀ ਬਾਈ ਤੋਂ ਲੈ ਲੈਂਦੇ ਆਂਗੇ। ਇੱਕ ਵਾਰੀ ਨਜ਼ਰ ਮਾਰੋ ਅਡਰ ਦੇ ਉੱਤੇ, ਇੱਕ ਵਾਰੀ ਮਾੜੀ ਨਜ਼ਰ ਮਾਰੋ, ਬਹੁਤ ਹੀ ਸੋਹਣਾ ਖੁੱਲਾ ਅਡਰ ਹੈਗਾ। ਤੇ ਗੱਲਬਾਤ ਕਰਦੇ ਆਂ ਬਾਈ ਨਾਲ, ਲੈਂਦੇ ਆਂ ਡਿਟੇਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਜਸਪ੍ਰੀਤ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਛਪੰਜਾ ਪੰਜਾਹ ਤਿੰਨ ਸੌ ਪੰਜਾਹ।
ਜੀ। ਪਿੰਡ ਕਿਹੜਾ ਜੀ?
ਪਿੰਡ ਭਗਤਾ ਭਾਈ ਕਾ ਜੀ।
ਭਗਤਾ ਭਾਈ ਦਾ।
ਹਾਂਜੀ ਹਾਂਜੀ ਪੰਜਾਹ ਤਿੰਨ ਸੌ ਪੰਜਾਹ।
ਅਠਾਨਵੇਂ ਇੱਕ ਛਪੰਜਾ ਜੀ ਪੰਜਾਹ ਤਿੰਨ ਸੌ ਪੰਜਾਹ।
ਹਾਂਜੀ।
ਠੀਕ ਹੈ। ਤੇ ਆਹ ਗਾਂ ਦੀ ਡਿਟੇਲ ਦੇ ਦਿਓ, ਸੂਏ ਕਿਹੜੇ ਚ ਹੈਗੀ?
ਇਹ ਸੂਆ ਦੂਜਾ ਜੀ।
ਦੂਜਾ ਸੂਆ।
ਹਾਂਜੀ, ਤੇ ਪਰਸੋਂ ਤੜਕੇ ਸੂਈ ਵੀ ਆ।
ਪਰਸੋਂ ਤੜਕੇ ਦੀ।
ਹਾਂਜੀ ਹਾਂਜੀ।
ਠੀਕ ਹੈ। ਬੱਚਾ ਕਿ ਬੱਚੀ ਅੱਗੇ?
ਇਹ ਮਗਰ ਬੱਚਾ ਜੀ।
ਬੱਚਾ ਹੈਗਾ।
ਹਾਂਜੀ।
ਠੀਕ ਹੈ। ਤੇ ਐਚ ਐਫ ਦੇ ਕ੍ਰਾਸ ਹੈਗੀ?
ਨਹੀਂ ਨਹੀਂ, ਐਚ ਐਫ ਪਿਓਰ ਆ ਜੀ। ਹਾਂ ਹਾਂਜੀ ਹਾਂਜੀ ਹਾਂਜੀ।
ਪਿਓਰ ਐਚ ਐਫ ਦੀ ਹੈਗੀ। ਠੀਕ ਹੈ। ਮਾੜੇ ਰੰਗ ਰੂਪ ਤੋਂ ਲੱਗਦੀ, ਮਾੜੇ ਕ੍ਰਾਸ ਤੇ ਹੈਗੀ ਹੈ।
ਉਹ ਕਿਸੇ ਐਚ ਐਫ 'ਚ ਵੱਧ ਡੱਬ ਹੁੰਦਾ ਤਾਂ ਇਹਦੇ ਥੱਲੇ ਡੱਬ ਆ ਮੰਨ ਲਓ ਜੀ, ਜਿਵੇਂ ਪੂਰੀ ਸੀਲ ਠੰਡੀ ਹੈ ਜੀ।
ਹਾਂ ਵੱਧ ਹੁੰਦਾ ਹੈਗਾ। ਹਾਂ ਹਾਂ ਠੀਕ ਹੈ। ਉਹ ਠੰਡੀ ਹੈ ਨਾ ਮਤਲਬ? ਹਾਂ ਠੀਕ ਹੈ। ਤੇ ਬਾਈ ਦੁੱਧ ਦਾ ਕੀ ਰਿਕਾਰਡ ਹੈ ਇਹਦਾ?
ਹਾਂਜੀ ਹਾਂਜੀ। ਇਹਦਾ ਪੈਂਤੀ ਲੀਟਰ ਆਪਾਂ ਘਰੇ ਪਹਿਲੇ ਸੂਏ ਚ ਹੋਇਆ ਜੀ। ਹੁਣ ਹਾਂ ਘਰ ਦੀ ਆ ਜੀ।
ਪਹਿਲੇ ਅੱਛਾ ਘਰ ਦੀ ਬੱਚੀ ਹੈ ਹੈਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਪੈਂਤੀ ਲੀਟਰ ਕੱਢਿਆ ਹੋਇਆ ਹੈਗਾ। ਤੇ ਐਤਕੀ ਕੀ ਰਿਕਾਰਡ ਮੈਂ ਲੱਗਦਾ ਹੈਗਾ?
ਐਤਕੀ ਪੈਂਤੀ ਪਲੱਸ ਕਰੂਗੀ ਜੀ।
ਪੈਂਤੀ ਪਲੱਸ ਕਰੂਗੀ, ਚਾਲੀ ਨੂੰ ਹੱਥ ਮਾਰ ਲਓ ਜੇ ਸੇਵਾ ਵਧੀਆ ਹੋਵੇ।
ਹਾਂ ਮਾਰ ਦੂਗੀ ਜੀ। ਬੰਦੇ ਦੀ ਸੇਵਾ ਸੇਵਾ ਦੇ ਸਿਰ ਤੇ ਹੁੰਦਾ ਜੀ, ਜੇ ਵੱਧ ਤਾਂ ਪਸ਼ੂ ਦਾ।
ਸੇਵਾ ਦੇ
ਤੇ ਜੇ ਆਪਾਂ ਹੁਣ ਮੰਨ ਲਓ ਵੀ ਪਸ਼ੂ ਦੀ ਸੇਵਾ ਨਹੀਂ ਹੈਗੀ ਤਾਂ ਫਿਰ ਆਪਾਂ ਪੈਂਤੀ ਵੀ ਕਿੱਥੋਂ ਕੱਢਾਂਗੇ।
ਹਾਂ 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 ਸੇਵਾ ਨਹੀਂ, ਹਾਂ ਫਿਰ ਨਹੀਂ ਨਿਕਲਦਾ ਜੀ।
ਹਾਂਜੀ ਹਾਂਜੀ।
ਹਾਂ ਠੀਕ ਹੈ। ਤੇ ਇਹਦਾ ਵੀ ਮੁੱਲ
ਮੁੱਲ ਇਹਦਾ ਇੱਕ ਸੱਠ ਕਰਦੇ ਆ ਜੀ।
ਇੱਕ ਸੱਠ।
ਹਾਂਜੀ।
ਠੀਕ ਹੈ। ਤੇ ਅਖੀਰ ਕਿੱਥੋਂ ਤੱਕ ਛੱਡੋਗੇ?
ਇਹ ਡੇਢ ਦੀ ਛੱਡ ਦਾਂਗੇ।
ਡੇਢ ਲੱਖ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਨੰਬਰ ਦੁਬਾਰਾ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਸੌ ਛਪੰਜਾ ਜੀ ਪੰਜਾਹ ਤਿੰਨ ਸੌ ਪੰਜਾਹ।
ਹਾਂਜੀ।